ਇਹਨਾਂ ਲੋਕਾਂ ਦੇ ਹਾਲਾਤ ਇਦਾਂ ਦੇ ਹੋ ਗਏ ਸੀਗੇ ਵੀ ਇਹ ਲੋਕ ਪੰਦਰਾਂ ਦਿਨ ਆਪਣੇ ਘਰਾਂ ਦੇ ਵਿੱਚ ਹੀ ਬੈਠੇ ਰਹੇ ਆ। ਤੇ ਇਦਾਂ ਦੇ ਹਾਲਾਤ ਹੋ ਗਏ ਵੀ ਚਾਹ ਨਹੀਂ ਬਣੀ ਲੋਕਾਂ ਦੇ ਘਰਾਂ ਦੇ ਵਿੱਚ, ਔਰ ਜਿਹੜਾ ਵੀ ਕੋਈ ਰਾਸ਼ਨ ਆਉਂਦਾ ਸੀਗਾ ਉਸ ਦੀ ਲੁੱਟ ਖਸੁੱਟ ਜਿਹੜੀ ਜਿਹੜੀ ਸੀਗੀ ਉਹ ਬੰਨ ਦੇ ਉੱਤੇ ਹੋਈ ਗਈ। ਜਦੋਂ ਤੁਸੀਂ ਤੁਸੀਂ ਬੰਨ ਤੋਂ ਦੋ ਕਿਲੋਮੀਟਰ ਅੱਗੇ ਉਤਰੋਗੇ ਤੇ ਇਹਨਾਂ ਏਰੀਆ ਦੇ ਵਿੱਚ ਕੋਈ ਵੀ ਨਹੀਂ ਆਇਆ ਕਵਰ ਕਰਨ ਵਾਸਤੇ, ਨਾ ਕੋਈ ਦੇਖਣ ਹੀ ਆਇਆ, ਨਾ ਕੋਈ ਕੋਈ ਵੀ ਸੰਸਥਾ ਵਾਲਾ ਵੀ ਨਹੀਂ ਇੱਥੋਂ ਤੱਕ ਆਇਆ। ਪਸ਼ੂ ਦੇਖੋ ਤੁਸੀਂ, ਇਹਨਾਂ ਨੂੰ ਸਿਰਫ ਇਹ ਤੂੜੀ ਜਿਹੜੀ ਗਿੱਲੀ ਤੂੜੀ ਮੀਂਹ ਦੇ ਨਾਲ ਪਾਣੀ ਦੇ ਨਾਲ ਹੋ ਚੁੱਕੀ ਆ, ਇਹ ਪਾਉਂਦੇ ਰਹੇ ਨੇ। ਬੇਜ਼ਬਾਨ ਪਸ਼ੂਆਂ ਦੇ ਲਈ ਕਿਸੇ ਨੇ ਚਾਰਾ ਨਹੀਂ ਭੇਜਿਆ, ਇੱਥੇ ਚਾਰਾ ਨਹੀਂ ਭੇਜਿਆ। ਦੁੱਧ ਕਿੱਥੋਂ ਦੇਣਗੇ ਇਹ? ਦੁੱਧ ਤਾਂ ਜਦੋਂ ਕੋਈ ਚਾਰਾ ਪਊਗਾ ਇਹਨਾਂ ਪਸ਼ੂਆਂ ਨੂੰ ਤਾਂ ਹੀ ਤਾਂ ਦੇਣਗੇ ਨਾ। ਇਹਨਾਂ ਨੇ ਆਪਣੇ ਬਚਾਅ ਵਾਸਤੇ ਟਿਊਬ ਰੱਖੀ ਕਿ ਜਦੋਂ ਪਾਣੀ ਜ਼ਿਆਦਾ ਬਹੁਤ ਜ਼ਿਆਦਾ ਹੀ ਫਲੋ, ਜਦੋਂ ਇਹਨਾਂ ਨੂੰ ਲੱਗਾ ਵੀ ਖਤਰਾ ਹੋਏਗਾ, ਉਸ ਤੋਂ ਬਾਅਦ ਕੀ ਆ ਕਿ ਤੇ ਇਸ ਦੇ ਉੱਪਰ ਇੱਕ ਅੱਧਾ ਬੱਚਾ ਬਿਠਾ ਕੇ ਤੇ ਇਸ ਨੂੰ ਰੱਸੀ ਨਾਲ ਫੜ ਕੇ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਕੱਢਾਂਗੇ।
ਗਰਮੀ ਬਹੁਤ ਹੈ ਇੱਥੇ, ਪੱਖਾ ਨਜ਼ਰ ਆ ਰਿਹਾ ਪਰ ਚੱਲ ਨਹੀਂ ਰਿਹਾ, ਯਾਨੀ ਕਿ ਇੱਥੇ ਲਾਈਟ ਦੀ ਵੀ ਹੁਣ ਪ੍ਰੋਬਲਮ ਹੈ।
ਵੇਖ ਲਓ ਵੀ ਤੁਹਾਡੇ ਸਾਹਮਣੇ ਹੀ ਆ ਸਾਡੇ ਵੀ ਕੀ ਹਾਲਾਤ ਨੇ। ਮਾਲ ਡੰਗਰ ਦਾ ਸਭ ਤੋਂ ਔਖਾ, ਰਾਸ਼ਨ ਵੀ ਨਹੀਂ ਸਾਨੂੰ ਆਉਂਦਾ ਸੀ, ਆਹ ਵੀ ਖੁਦ ਲੈ ਕੇ ਆਉਂਦੇ ਆ।
ਜਿਹੜੇ ਕੋਠੇ ਨੇ ਪਿੱਛੇ, ਇਹਨਾਂ ਸਾਰਿਆਂ ਦਾ ਥੱਲੇ ਨੀਹਾਂ ਬੈਠ ਗਈਆਂ, ਇਹਨਾਂ ਦੇ ਪਿੱਛੇ ਬੰਨੇ ਪਾਣੀ ਲੱਗਾ ਹੋਇਆ ਔਰ ਇਹਨਾਂ ਘਰਾਂ ਦੇ ਵਿੱਚ ਇਦਾਂ ਦੇ ਸਿਸਟਮ ਬਣ ਗਿਆ ਸੀਗਾ ਵੀ ਲੋਕ ਡਰਦੇ ਸੀਗੇ ਵੀ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਬਾਹਰ ਕਿਸ ਤਰ੍ਹਾਂ ਜਾਈਏ। ਲੋਕਾਂ ਨੇ ਬੜੀਆਂ ਚਾਵਾਂ ਦੇ ਨਾਲ ਮਿਹਨਤ ਕੀਤੀ, ਪੁੱਤਾਂ ਵਾਂਗੂ ਜਿਹੜੀਆਂ ਫਸਲਾਂ ਪਾਲੀਆਂ ਹੁੰਦੀਆਂ ਨੇ, ਔਰ ਨੁਕਸਾਨ ਇਦਾਂ ਦਾ ਹੋਇਆ ਕਿ ਉਹ ਫਸਲ ਦਾ ਇੱਕ ਦਾਣਾ ਵੀ ਲੋਕਾਂ ਨੂੰ ਨਹੀਂ ਬਚਿਆ, ਉਹ ਲੋਕ ਕਰਜ਼ਾਈ ਹੋ ਗਏ।
ਇਸ ਵਕਤ ਸਾਡੀ ਮੌਜੂਦਗੀ ਹੈ ਫਿਰੋਜ਼ਪੁਰ ਦੇ ਫਤਿਹਗੜ੍ਹ ਸਬਰਾਂ ਦੇ ਅੰਦਰ, ਡੇਰਿਆਂ ਦੇ ਅੰਦਰ ਸਾਡੀ ਮੌਜੂਦਗੀ ਹੈ ਤੇ ਇਸ ਵਕਤ ਮੇਰੇ ਸਹਿਯੋਗੀ ਬਲਰਾਜ ਵੀ ਮੇਰੇ ਨਾਲ ਮੌਜੂਦ ਨੇ। ਬਲਰਾਜ, ਅਸੀਂ ਲਗਾਤਾਰ ਗਰਾਊਂਡ ਜ਼ੀਰੋ ਤੇ ਕਵਰੇਜ ਕਰ ਰਹੇ ਹਾਂ। ਰਵੀ ਜੀ ਮਾਝਾ ਮਾਲਵਾ ਦੇ ਕੁਝ ਇਲਾਕਿਆਂ ਵਿੱਚ ਪਹੁੰਚੇ ਤੇ ਅੱਜ ਅਸੀਂ ਫਿਰੋਜ਼ਪੁਰ ਵਿੱਚ ਪਹੁੰਚੇ ਹਾਂ, ਤੇ ਇੱਥੇ ਕਿਸ ਤਰੀਕੇ ਦੇ ਹਾਲਾਤ ਤੁਸੀਂ ਪਿਛਲੇ ਕੁਝ ਦਿਨਾਂ ਵਿੱਚ ਦੇਖੇ?
ਜੀ, ਹਾਲਾਤ ਇੱਥੇ ਇਦਾਂ ਦੇ ਹੋ ਚੁੱਕੇ ਆ ਜੀ, ਇੱਥੇ ਲਗਭਗ ਪੱਚੀ ਦਿਨਾਂ ਦਾ ਪਾਣੀ ਚੱਲ ਰਿਹਾ ਔਰ ਇਸ ਜਗ੍ਹਾ ਦੇ ਉੱਪਰ ਰਾਤੀ ਤਿੰਨ ਫੁੱਟ ਜਿਹੜਾ ਪਾਣੀ ਲੱਥਾ, ਉਸ ਤੋਂ ਪਹਿਲਾਂ ਲਗਾਤਾਰ ਪਾਣੀ ਜਿਹੜਾ ਸੀਗਾ ਤਿੰਨ ਲੱਖ ਚਾਲੀ ਹਜ਼ਾਰ ਕਿਊਸਿਕ ਇੱਥੇ ਪਾਣੀ ਚੱਲਿਆ ਔਰ ਇਹਨਾਂ ਲੋਕਾਂ ਦੇ ਹਾਲਾਤ ਇਦਾਂ ਦੇ ਹੋ ਗਏ ਸੀਗੇ ਵੀ ਇਹ ਲੋਕ ਪੰਦਰਾਂ ਦਿਨ ਆਪਣੇ ਘਰਾਂ ਦੇ ਵਿੱਚ ਹੀ ਬੈਠੇ ਰਹੇ ਆ ਔਰ ਲੋਕਾਂ ਦੇ ਇੱਥੇ ਇਦਾਂ ਦੇ ਹਾਲਾਤ ਹੋ ਗਏ ਵੀ ਚਾਹ ਨਹੀਂ ਬਣੀ ਲੋਕਾਂ ਦੇ ਘਰਾਂ ਦੇ ਵਿੱਚ, ਔਰ ਜਿਹੜਾ ਵੀ ਕੋਈ ਰਾਸ਼ਨ ਆਉਂਦਾ ਸੀਗਾ ਉਸ ਦੀ ਲੁੱਟ ਖਸੁੱਟ ਜਿਹੜੀ ਜਿਹੜੀ ਸੀਗੀ ਉਹ ਬੰਨ ਦੇ ਉੱਤੇ ਹੋਈ ਗਈ। ਵੀ ਜਿਹੜਾ ਰਾਸ਼ਨ ਆਉਂਦਾ ਸੀਗਾ ਉਹ ਗਰਾਊਂਡ ਲੈਵਲ ਤੇ ਨਹੀਂ ਆਇਆ, ਡੇਰਿਆਂ ਦੇ ਵਿੱਚ ਜਿਵੇਂ ਆ ਘਰ ਬਣੇ ਹੋਏ ਨੇ, ਜਦੋਂ ਤੁਸੀਂ ਤੁਸੀਂ ਬੰਨ ਤੋਂ ਦੋ ਕਿਲੋਮੀਟਰ ਅੱਗੇ ਉਤਰੋਗੇ ਤੇ ਇਹਨਾਂ ਏਰੀਆ ਦੇ ਵਿੱਚ ਕੋਈ ਵੀ ਨਹੀਂ ਆਇਆ ਕਵਰ ਕਰਨ ਵਾਸਤੇ, ਨਾ ਕੋਈ ਦੇਖਣ ਹੀ ਆਇਆ, ਨਾ ਕੋਈ ਕੋਈ ਵੀ ਸੰਸਥਾ ਵਾਲਾ ਵੀ ਨਹੀਂ ਇੱਥੋਂ ਤੱਕ ਆਇਆ। ਕਿਉਂ ਨਹੀਂ ਆਇਆ? ਕਿਉਂਕਿ ਸਾਡਾ ਫਰਜ਼ ਸੀਗਾ ਇੱਥੋਂ ਤੱਕ ਲਿਆਉਣਾ ਉਹਨਾਂ ਲੋਕਾਂ ਨੂੰ, ਕਿਸ਼ਤੀ ਦੇ ਰਾਹੀਂ ਜਾਂ ਕਿਸੇ ਵੀ ਬੋਟ ਦੇ ਰਾਹੀਂ ਲਿਆਉਣਾ, ਪਰ ਇੱਥੇ ਨਹੀਂ ਲਿਆਂਦਾ ਗਿਆ। ਲੋਕਾਂ ਦੇ ਹਾਲਾਤ ਜਿਹੜੇ ਸੀਗੇ ਉਹ ਦਿਨ ਬ ਦਿਨ ਨਾਜ਼ੁਕ ਹੁੰਦੇ ਗਏ। ਹੁਣ ਪਾਣੀ ਲੱਥਾ, ਹੁਣ ਲੋਕ ਹੌਲੀ ਹੌਲੀ ਜਿਹੜੇ ਨੇ ਇੱਕ ਇੱਕ ਕਰਕੇ ਦੋ ਦੋ ਕਰਕੇ ਬਾਹਰ ਜਾਣੇ ਸ਼ੁਰੂ ਹੋ ਗਏ ਨੇ।
ਤਾਂ ਕਿ ਉੱਥੋਂ ਕੁਛ ਨਾ ਕੁਛ ਅਸੀਂ ਰਾਸ਼ਨ ਲਿਆਈਏ, ਆਪਣੇ ਬੱਚਿਆਂ ਵਾਸਤੇ ਕੋਈ ਰਾਸ਼ਨ ਲਿਆਈਏ, ਆਪਣੇ ਵਾਸਤੇ ਕੋਈ ਰਾਸ਼ਨ ਲਿਆਈਏ। ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਸੀਗੇ। ਤੁਸੀਂ ਇਹ ਦੇਖੋ ਸਾਹਮਣੇ ਕਿ ਜਿਹੜੇ ਕੋਠੇ ਆ, ਇਹ ਪਾੜ ਚੁੱਕੇ ਆ।
ਬਿਲਕੁਲ ਨਾਲ ਚੱਲਦੇ ਆ ਤੇ ਇੱਕ ਇੱਕ ਤਸਵੀਰ ਵਿਖਾਵਾਂਗੇ ਅੱਜ ਅਸੀਂ, ਕਿਉਂਕਿ ਬਹੁਤ ਸਾਰੇ ਲੋਕ ਇਹ ਜਾਣਦੇ ਹੀ ਨਹੀਂ ਹੈ, ਕਿਉਂਕਿ ਕੁਝ ਤਸਵੀਰਾਂ ਉਹਨਾਂ ਨੇ ਜ਼ਰੂਰ ਦੇਖੀਆਂ ਨੇ।
ਜੀ ਜੀ
ਉਹ ਬਹੁਤ ਨੇੜੇ ਹੈ। ਅਸੀਂ ਪਾਣੀ ਦੇ ਅੰਦਰ ਤਕਰੀਬਨ ਅੱਧਾ ਘੰਟਾ ਸਫ਼ਰ ਕਰਕੇ ਆਏ ਹਾਂ ਪਹਿਲੇ ਘਰ ਵਿੱਚ, ਤਾਂ ਉਥੇ ਇਹ ਬੇਜ਼ੁਬਾਨ ਪਸ਼ੂਆਂ ਦੀ ਪਹਿਲੀ ਤਸਵੀਰ ਵਿਖਾਵਾਂਗੇ, ਕਿਉਂਕਿ ਡੰਗਰ ਵੱਛਿਆਂ ਦੇ ਲਈ ਸਭ ਤੋਂ ਔਖਾ ਸਮਾਂ ਹੁੰਦਾ ਜਦੋਂ ਇੱਕਦਮ ਤੋਂ ਪਾਣੀ ਆ ਜਾਂਦਾ ਹੈ। ਤੇ ਹਾਲਾਤ ਉਸ ਸਮੇਂ ਕਿਹੋ ਜਿਹੇ ਬਣੇ ਬਲਰਾਜ, ਜਦੋਂ ਇੱਥੇ ਪਾਣੀ ਆਇਆ?
ਮੈਮ, ਹਾਲਾਤ ਇਦਾਂ ਦੇ ਹੋ ਗਏ ਕਿ ਇਹ ਪਸ਼ੂ ਦੇਖੋ ਤੁਸੀਂ, ਇਹਨਾਂ ਨੂੰ ਸਿਰਫ ਇਹ ਤੂੜੀ ਜਿਹੜੀ ਗਿੱਲੀ ਤੂੜੀ ਮੀਂਹ ਦੇ ਨਾਲ ਪਾਣੀ ਦੇ ਨਾਲ ਹੋ ਚੁੱਕੀ ਆ, ਇਹ ਪਾਉਂਦੇ ਰਹੇ ਨੇ। ਬੇਜ਼ਬਾਨ ਪਸ਼ੂਆਂ ਦੇ ਲਈ ਕਿਸੇ ਨੇ ਚਾਰਾ ਨਹੀਂ ਭੇਜਿਆ ਇੱਥੇ, ਚਾਰਾ ਨਹੀਂ ਭੇਜਿਆ। ਦੁੱਧ ਕਿੱਥੋਂ ਦੇਣਗੇ ਇਹ? ਦੁੱਧ ਤਾਂ ਜਦੋਂ ਕੋਈ ਚਾਰਾ ਪਊਗਾ ਇਹਨਾਂ ਪਸ਼ੂਆਂ ਨੂੰ ਤਾਂ ਹੀ ਤਾਂ ਦੇਣਗੇ ਨਾ। ਉਸ ਤੋਂ ਬਾਅਦ ਕੀ ਆ, ਜਿਹੜੇ ਕੋਠੇ ਨੇ ਪਾਣੀ ਦੇ ਨਾਲ ਪਾੜ ਚੁੱਕੇ ਨੇ ਪੂਰੇ, ਕਿਉਂਕਿ ਪਾਣੀ ਇਹਨਾਂ ਦੇ ਅੰਦਰ ਦੀ ਵਗਿਆ ਪਾਣੀ। ਔਰ ਉਸ ਤੋਂ ਬਾਅਦ ਜਿਵੇਂ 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 ਕੋਈ ਇਹਨਾਂ ਦੇ ਘਰਾਂ ਨੇ ਲੋਕਾਂ ਨੇ ਬਾਹਰ ਜਾਣਾ ਸ਼ੁਰੂ ਕੀਤਾ, ਫਿਰ ਉਸ ਤੋਂ ਬਾਅਦ ਥੋੜਾ ਬਹੁਤਾ ਫੀਡ ਜਾਂ ਕੁਝ ਵੀ ਇਹਨਾਂ ਨੂੰ ਮਿਲਿਆ, ਉਸ ਤੋਂ ਬਾਅਦ ਇਹਨਾਂ ਨੇ ਇੱਥੇ ਲਿਆਂਦਾ। ਹਾਲਾਂਕਿ ਕੁਝ ਦਿਨ ਪਹਿਲਾਂ ਤਾਂ ਇਦਾਂ ਦੇ ਹਾਲਾਤ ਸੀਗੇ ਵੀ ਇਹਨਾਂ ਲੋਕਾਂ ਨੇ ਮਤਲਬ ਵੀ ਰੋਣਾ ਸ਼ੁਰੂ ਕਰ ਦਿੱਤਾ, ਇਦਾਂ ਦੇ ਹਾਲਾਤ ਲੋਕਾਂ ਦੇ ਹੋ ਗਏ ਸੀਗੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੁਝ ਵੀ ਨਹੀਂ ਆ ਡੰਗਰਾਂ ਨੂੰ ਪਾਉਣ ਵਾਸਤੇ, ਭੁੱਖੇ ਤੇ ਆਏ, ਪਾਣੀ ਤੋਂ ਵੀ ਪੀ ਨਹੀਂ ਸਕਦੇ ਕਿਉਂਕਿ ਗੰਦਾ ਪਾਣੀ ਹੈ ਜਿਹੜਾ ਇੱਥੇ ਆ ਰਿਹਾ, ਇਹਦੇ ਵਿੱਚ ਬਿਮਾਰੀਆਂ ਨੇ, ਕਈ ਕੁਛ ਨੇ ਇਹਦੇ ਵਿੱਚ ਬੈਕਟੀਰੀਆਸ, ਤੇ ਉਹਦਾ ਕਰਕੇ ਪਾਣੀ ਇਹ ਨਹੀਂ ਪੀ ਨਹੀਂ ਸਕਦੇ। ਔਰ ਲੋਕਾਂ ਨੇ ਕੀ ਕੀਤਾ ਵੀ ਜਿਹੜਾ ਮਾੜਾ ਮੋਟਾ ਪਾਣੀ ਅੰਦਰ ਮੋਟਰ ਚੱਲਦੀ ਸੀਗੀ, ਜਿਵੇਂ ਲਾਈਟ ਜਿਹੜੀ ਸੀ ਕਹਿ ਕੇ ਛਡਵਾਈ, ਉਸ ਤੋਂ ਬਾਅਦ ਇਹਨਾਂ ਡੰਗਰਾਂ ਨੂੰ ਪਾਣੀ, ਪਸ਼ੂਆਂ ਨੂੰ ਜਿਹੜਾ ਉਹ ਪਿਆਇਆ ਗਿਆ।
ਬਿਲਕੁਲ, ਹੁਣ ਹੋਰ ਤਸਵੀਰਾਂ ਵੀ ਵਿਖਾਵਾਂਗੇ। ਇੱਥੇ ਪਸ਼ੂ ਤੁਸੀਂ ਵੇਖ ਸਕਦੇ ਹੋ, ਘਰ ਦੀ ਹਾਲਤ ਵੇਖ ਸਕਦੇ ਹੋ। ਤਕਰੀਬਨ ਦੋ ਦੋ ਫੁੱਟ ਪਾਣੀ ਇੱਥੇ ਆ ਗਿਆ ਸੀ, ਦੋ ਦੋ ਫੁੱਟ ਤੱਕ ਪਾਣੀ ਇੱਥੇ ਆਇਆ ਤੇ ਹਲੇ ਵੀ ਗਿੱਲਾ ਇੱਥੇ ਹੈ। ਅੱਜ ਥੋੜਾ ਮੌਸਮ ਸਾਫ਼ ਹੋਇਆ ਤਾਂ ਥੋੜਾ ਕੁਝ ਥਾਵਾਂ ਤੇ ਸੁੱਕਾ ਸੁੱਕਾ ਅਸੀਂ ਦੇਖ ਸਕਦੇ, ਪਰ ਜੋ ਗਾਰਾ ਹੈ ਉਹ ਹਲੇ ਵੀ ਹੈ। ਪਾਣੀ ਇਹ ਤੁਸੀਂ ਵੇਖ ਸਕਦੇ ਹੋ, ਇਹ ਦਰਿਆ ਨਹੀਂ ਹੈ, ਇਹ ਪਾਣੀ ਖੇਤਾਂ ਵਿੱਚ ਆਇਆ। ਇੱਥੇ ਸੜਕਾਂ ਹੁੰਦੀਆਂ ਸੀ ਬਾਹਰ, ਪਰ ਉਹ ਸੜਕਾਂ ਨਹੀਂ ਨਜ਼ਰ ਆ ਰਹੀਆਂ, ਬਸ ਪਾਣੀ ਪਾਣੀ ਨਜ਼ਰ ਆ ਰਿਹਾ। ਤੇ ਇਸ ਘਰ ਦੇ ਬਾਹਰ ਦੀ ਇਹ ਤਸਵੀਰ ਦੇਖੋ, ਇਹ ਆਪਣੇ ਆਪ ਵਿੱਚ ਅਹਿਮ ਤਸਵੀਰ, ਕਿਉਂਕਿ ਘਰ ਦੇ ਹੀ ਲੋਕਾਂ ਨੇ ਇੱਥੇ ਆਪ ਬੰਨ ਮਾਰਿਆ ਤਾਂ ਜੋ ਪਾਣੀ ਅੰਦਰ ਨਾ ਜਾਵੇ, ਨੁਕਸਾਨ ਨਾ ਹੋਵੇ। ਵੇਖ ਸਕਦੇ ਹੋ ਇੱਥੇ ਜੋ ਪੁੱਟੇ ਹੋਏ ਦਰਖਤ ਨੇ, ਲੱਕੜ ਹੈ, ਮਿੱਟੀ ਦੀਆਂ ਬੋਰੀਆਂ ਨੇ, ਆਪਣੇ ਪੱਧਰ ਤੇ ਜ਼ਰੂਰ ਇੱਥੇ ਰੋਕਣ ਦੀ ਕੋਸ਼ਿਸ਼ ਕੀਤੀ। ਬਲਰਾਜ, ਇੱਥੇ ਜੋ ਬੰਨ ਮਾਰਿਆ ਗਿਆ, ਬਹੁਤ ਸਾਰੀ ਥਾਵਾਂ ਤੇ ਨੌਜਵਾਨ ਬੰਨ ਮਾਰ ਰਹੇ ਨੇ, ਇੱਕ ਜਗ੍ਹਾ ਤਾਂ ਅੱਠ ਕਿਲੋਮੀਟਰ ਤੱਕ ਦਾ ਬੰਨ ਮਾਰਤਾ। ਇਹ ਹੌਸਲਾ ਹੈ ਪੰਜਾਬੀਆਂ ਦਾ, ਕਹਿੰਦੇ ਕਿ ਜੇ ਦਰਿਆ ਨਹੀਂ ਰੁਕ ਰਿਹਾ ਅਸੀਂ ਵੀ ਨਹੀਂ ਰੁਕਦੇ। ਇੱਥੇ ਜੋ ਬੰਨ ਮਾਰਿਆ ਗਿਆ, ਇਸ ਤੋਂ ਕੀ ਪਾਣੀ ਰੁਕਿਆ?
ਇਸ ਤੋਂ ਪਾਣੀ ਇਹ ਤਾਂ ਮਾਰੇਗਾ ਕਿ ਜਿੰਨਾ ਵੀ ਪਾਣੀ ਜਿੰਨਾ ਕਿ ਰੋਕ ਸਕਦੇ ਸੀਗੇ। ਰੋਕਣ ਦਾ ਕਾਰਨ ਇਹ ਸੀਗਾ ਕਿ ਜਦੋਂ ਪਸ਼ੂਆਂ ਦੇ ਥੱਲੇ ਪਾਣੀ ਜਾਊਗਾ ਤੇ ਉਹ ਬੈਠਣਗੇ ਕਿੱਥੇ?
ਜਦੋਂ ਘਰਾਂ ਦੇ ਵਿੱਚ ਪਾਣੀ ਜਾਊਗਾ ਤੇ ਜਿਹੜਾ ਸਮਾਨ ਉਹ ਐਡੀ ਛੇਤੀ ਚੁੱਕ ਕੇ ਕਿੱਥੇ ਰੱਖਾਂਗੇ? ਸੋ ਜਿੰਨੀ ਇਹਨਾਂ ਦੀ ਕੋਸ਼ਿਸ਼ ਸੀਗੀ ਵੀ ਇੱਥੇ ਬੰਨ ਮਾਰ ਕੇ ਪਾਣੀ ਰੋਕਿਆ ਜਾਵੇ, ਉਸ ਤੋਂ ਬਾਅਦ ਇਸ ਜਗ੍ਹਾ ਤੇ ਵੀ ਜਿਹੜਾ ਬੰਨ ਮਾਰਿਆ ਗਿਆ, ਥੋੜਾ ਬੰਨ ਮਾਰ ਕੇ ਪਾਣੀ ਰੋਕਿਆ ਗਿਆ ਕਿ ਜੇ ਰਾਤ ਰਾਤ ਪਾਣੀ ਜ਼ਿਆਦਾ ਵੱਧਦਾ, ਜੇ ਚਾਰ ਲੱਖ ਦੇ ਕਿਊਸਿਕ ਪਾਣੀ ਆਉਂਦਾ ਤੇ ਉਹ ਪਾਣੀ ਜਿਹੜਾ ਸੀਗਾ ਇਹਨਾਂ ਘਰਾਂ ਦੇ ਵਿੱਚ ਵੜ ਜਾਣਾ ਸੀਗਾ ਔਰ ਲੋਕਾਂ ਦਾ ਨੁਕਸਾਨ ਹੁਣ ਉਹ ਬਚਿਆ ਹੀ ਆ, ਤਕਰੀਬਨ ਬਹੁਤ ਮੁਸ਼ਕਲ ਬਚਿਆ। ਹਾਲਾਂਕਿ ਹਾਲਾਤ ਇਦਾਂ ਦੇ ਹੋ ਚੁੱਕੇ ਸੀਗੇ ਕਿ ਲੋਕ ਜਿਹੜੇ ਸੀ ਉਹ ਦੁਖੀ ਸੀਗੇ ਕਿ ਇਹ ਪਾਣੀ ਜਿਹੜਾ ਸਾਡਾ ਨੁਕਸਾਨ ਕਰ ਸਕਦਾ, ਪਰ ਬਚਾਅ ਹੋ ਗਿਆ ਤਾਂ ਬਚਾਅ ਹੋ ਗਿਆ ਵੀ ਇੱਥੇ ਲੋਕਾਂ ਨੇ ਬੰਨ ਮਾਰਿਆ, ਉਸ ਤੋਂ ਬਾਅਦ ਇਹਨਾਂ ਘਰਾਂ ਦੇ ਵਿੱਚ ਪਾਣੀ ਨਹੀਂ ਵੜਿਆ। ਪਰ ਜਿਹੜੇ ਕੋਠੇ ਨੇ ਪਿੱਛੇ, ਇਹਨਾਂ ਸਾਰਿਆਂ ਦਾ ਥੱਲੇ ਨੀਹਾਂ ਬੈਠ ਗਈਆਂ, ਇਹਨਾਂ ਦੇ ਪਿੱਛੇ ਬੰਨੇ ਪਾਣੀ ਲੱਗਾ ਹੋਇਆ ਔਰ ਇਹਨਾਂ ਘਰਾਂ ਦੇ ਵਿੱਚ ਇਦਾਂ ਦੇ ਸਿਸਟਮ ਬਣ ਗਿਆ ਸੀਗਾ ਵੀ ਲੋਕ ਡਰਦੇ ਸੀਗੇ ਵੀ ਅਸੀਂ ਆਪਣੇ ਬੱਚਿਆਂ ਨੂੰ ਲੈ ਕੇ ਬਾਹਰ ਕਿਸ ਤਰ੍ਹਾਂ ਜਾਈਏ, ਕਿਉਂਕਿ ਇੱਥੇ ਕੋਈ ਵੀ ਜਿਹੜੀ ਇਹਨਾਂ ਕੋਲ ਚੀਜ਼ ਅਵੇਲੇਬਲ ਨਹੀਂ ਸੀ, ਨਾ ਕੋਈ ਬੇੜੀ, ਨਾ ਕੋਈ ਅਗਨ ਬੋਰਡ, ਨਾ ਹੀ ਇੱਥੋਂ ਤੱਕ ਕੋਈ ਟੀਮ ਲੈ ਕੇ ਪਹੁੰਚਿਆ। ਇਹ ਘਰ ਵਾਲੇ ਨੇ, ਇਹਨਾਂ ਨਾਲ ਕਰਦੇ ਆ ਗੱਲਬਾਤ। ਤੁਸੀਂ ਦੇਖੋ, ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਫਸੇ ਹੋ?
ਬਿਲਕੁਲ ਬਿਲਕੁਲ ਨਿਯਮ
ਇਹਨਾਂ ਨਾਲ ਕਰੋ ਗੱਲਬਾਤ, ਪੁੱਛੋ ਇਹਨਾਂ ਨੂੰ।
ਬਿਲਕੁਲ ਬਿਲਕੁਲ। ਅਹ ਕਿੰਨੇ ਦਿਨਾਂ ਤੋਂ ਤੁਸੀਂ ਇੱਥੇ ਫਸੇ ਹੋਏ ਹੋ?
ਵੀਹ ਪੱਚੀ ਦਿਨ ਤੋਂ ਜੀ।
ਵੀਹ ਪੱਚੀ ਦਿਨਾਂ ਤੋਂ ਇਸ ਤਰੀਕੇ ਦੇ ਹੀ ਹਾਲਾਤ ਹੈ?
ਇਸੇ ਤਰੀਕੇ ਦਾ ਹਾਲਾਤ ਰਹੇ ਜੀ।
ਰਾਸ਼ਨ ਪਹੁੰਚ ਰਿਹਾ ਤੁਹਾਡੇ ਤੱਕ?
ਨਹੀਂ, ਕੋਈ ਰਾਸ਼ਨ ਨਹੀਂ ਪਹੁੰਚਿਆ ਜੀ।
ਖੁਦ ਫੋਨ ਕਰਕੇ ਕੋਸ਼ਿਸ਼ ਕੀਤੀ ਜਾਂ ਖੁਦ ਲਿਆਉਣ ਦੀ ਕੋਸ਼ਿਸ਼ ਕੀਤੀ?
ਖੁਦ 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 ਆਪ ਹੀ ਲਿਆਉਣ ਦੀ ਕੋਸ਼ਿਸ਼ ਕੀਤੀ ਹੈ ਬੇੜੀਆਂ ਪਰ।
ਬਾਹਰ ਜਿਹੜੀ ਬੇੜੀ ਹੈ ਉਹ ਆਪ ਦੀ ਹੈ?
ਹਾਂਜੀ, ਉਹ ਆਪਦੀ ਮੰਗਵਾਈ ਹੋਈ ਹੈ, ਇਕੱਠੀ ਸਾਂਝੀ ਕਿਸੇ ਨੇ ਸਾਰਿਆਂ ਘਰ।
ਚਲਾਉਂਦੇ ਵੀ ਖੁਦ ਹੀ ਹੋ?
ਖੁਦ ਹੀ ਚਲਾਉਂਦੇ ਆ ਜੀ ਆਪ।
ਇੱਥੇ ਤਰੇੜਾਂ ਇਸ ਵਾਰ ਦੇ ਹੜ੍ਹਾਂ ਵਿੱਚ ਪਈਆਂ ਕਿ ਦੋ ਹਜ਼ਾਰ ਤੇਈ ਵਿੱਚ?
ਤੇਈ ਵਿੱਚ ਵੀ ਹੈ ਥੋੜੀਆਂ ਸੀ, ਆ ਦੇਖੋ ਅੰਦਰ ਵੀ ਹੈ।
ਪਰਵਿੰਦਰ ਜੀ, ਇੱਕ ਵਾਰ ਅੰਦਰ ਆਓ ਜਰਾ, ਇੱਥੇ ਦੀ ਤਸਵੀਰ ਵਿਖਾਵਾਂਗੇ।
ਹਾਂ, ਅੰਦਰ ਦੇਖੋ। ਨਾ ਨਾ, ਜਦੋਂ ਪਾਣੀ ਲੱਗ ਗਿਆ ਪਿਛਲੇ ਬੰਨੇ ਆ ਵੇਖੋ, ਇਹ ਹੁਣ ਮੌਜੂਦਾ ਹੁਣ ਦੀਆਂ ਹੀ ਨੇ, ਤਾਜ਼ੀਆਂ ਨੇ ਅੱਠ ਦਸ ਦਿਨ ਤੋਂ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦੇਖ ਲਓ ਜੀ, ਇਹ ਵੀ ਹੈ, ਉਹ ਪਿੱਛੇ ਵੀ ਹੈ ਕਮਰੇ, ਪਿੱਛੇ ਸਾਰੀਆਂ ਕੰਧਾਂ ਜਿਹੜੀਆਂ ਜਿੰਨੀਆਂ ਸਾਰੀਆਂ ਕੰਧਾਂ ਬੈਠ ਗਈਆਂ।
ਫਸਲਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਇਹਨਾਂ ਦਾ ਟੋਟਲ ਨੁਕਸਾਨ ਹੋ ਗਿਆ ਜੀ।
ਫਸਲਾਂ ਦਾ ਤੇ ਮੈਡਮ ਇਦਾਂ ਦਾ ਨੁਕਸਾਨ ਹੋਇਆ ਕਿ ਦੋ ਹਜ਼ਾਰ ਤੇਈ ਦੇ ਵਿੱਚ ਜਦੋਂ ਹੜ੍ਹ ਆਇਆ ਉਦੋਂ ਵੀ ਇਸ ਤਰ੍ਹਾਂ ਦੇ ਹਾਲਾਤ ਸੀਗੇ। ਲੋਕਾਂ ਨੇ ਬੜੀਆਂ ਚਾਵਾਂ ਦੇ ਨਾਲ ਮਿਹਨਤ ਕੀਤੀ, ਪੁੱਤਾਂ ਵਾਂਗੂ ਜਿਹੜੀਆਂ ਫਸਲਾਂ ਪਾਲੀਆਂ ਹੁੰਦੀਆਂ ਨੇ, ਔਰ ਨੁਕਸਾਨ ਇਦਾਂ ਦਾ ਹੋਇਆ ਕਿ ਉਹ ਫਸਲ ਦਾ ਇੱਕ ਦਾਣਾ ਵੀ ਲੋਕਾਂ ਨੂੰ ਨਹੀਂ ਬਚਿਆ। ਉਹ ਲੋਕ ਕਰਜ਼ਾਈ ਹੋ ਗਏ। ਇੱਕ ਇੱਕ ਏਕੜ ਦੇ ਇੱਕ ਇੱਕ ਲੱਖ ਰੁਪਈਆ ਕਰਜ਼ਾ, ਜਿਹਦੇ ਕੋਲ ਦੋ ਕਿੱਲੇ ਜ਼ਮੀਨ ਆ ਉਹ ਦੋ ਲੱਖ ਤਿੰਨ ਲੱਖ ਦੇ ਕਰਜ਼ੇ ਦੇ ਥੱਲੇ ਚਲਾ ਗਿਆ, ਕਿਉਂਕਿ ਆੜ੍ਹਤੀਆਂ ਕੋਲੋਂ ਜਦੋਂ ਪੈਸੇ ਲੈਣ ਜਾਂਦੇ ਨੇ ਤੇ ਉਹ ਇਹੀ ਕਹਿੰਦੇ ਨੇ ਕਿ ਫਸਲ ਆਏਗੀ ਤੇ ਅਸੀਂ ਪੈਸੇ ਦੇਣੇ ਆ। ਤੇ ਇਹਨਾਂ ਨੇ ਆਪਣੇ ਬੱਚੇ ਪੜ੍ਹਾਉਣੇ ਨੇ, ਹਰ ਕਿਸੇ ਦੇ ਬੱਚੇ ਕਾਲਜ ਦੇ ਵਿੱਚ ਪੜ੍ਹਦੇ ਨੇ, ਸਕੂਲ ਦੇ ਵਿੱਚ ਪੜ੍ਹਦੇ ਨੇ, ਫੀਸਾਂ ਦੇਣ ਲਈ ਇਹਨਾਂ ਨੂੰ ਮਜਬੂਰ ਕੀਤਾ ਗਿਆ, ਕਿਉਂਕਿ ਬੱਚੇ ਇੱਥੋਂ ਜਦੋਂ ਬਾਹਰ ਸਕੂਲ ਦੇ ਵਿੱਚ ਜਾਂਦੇ ਨੇ ਕਿਸੇ ਬੱਚੇ ਦੀ ਕੋਈ ਫੀਸ ਜਿਹੜੀ ਉਹ ਨਹੀਂ ਛੱਡੀ ਗਈ। ਇਨ ਇਸ ਏਰੀਏ ਦੇ ਵਿੱਚ, ਕਿਸੇ ਵੀ ਏਰੀਏ ਦੇ ਵਿੱਚ ਜਿੰਨਾ ਵੀ ਇਹ ਡੁੱਬਿਆ ਸੀਗਾ, ਬੱਚਿਆਂ ਦੀਆਂ ਫੀਸਾਂ ਲਗਾਤਾਰ ਜਾਂਦੀਆਂ ਰਹੀਆਂ, ਪਰ ਜਿਹੜਾ ਇਹਨਾਂ ਨੂੰ ਕਰਜ਼ਾਈ ਹੋਣਾ ਪਿਆ, ਤਿੰਨ ਤਿੰਨ ਲੱਖ ਚਾਰ ਚਾਰ ਲੱਖ ਕਰਜ਼ੇ ਦੇ ਥੱਲੇ ਆਉਣਾ ਪਿਆ, ਉਹ ਦੋ ਹਜ਼ਾਰ ਤੇਈ ਦੇ ਵਿੱਚ ਆਉਣਾ ਪਿਆ। ਉਸ ਤੋਂ ਬਾਅਦ ਹੁਣ ਦੁਬਾਰਾ ਫੇਰ ਪੱਚੀ ਦੇ ਵਿੱਚ ਪਾਣੀ ਆ ਗਿਆ ਤੇ ਉਹੀ ਕਰਜ਼ਾ ਦੁੱਗਣਾ ਵਿਆਜ ਪੈ ਪੈ ਕੇ ਆੜ੍ਹਤੀਆਂ ਦੇ, ਬੈਂਕਾਂ ਦੇ, ਤੇ ਦਸ ਦਸ ਲੱਖ ਥੱਲੇ ਇਹ ਜਿਹੜੇ ਲੋਕ ਨੇ ਕਰਜ਼ੇ ਦੇ ਨੇ ਇਸ ਟਾਈਮ।
ਇੱਕ ਵੱਖਰੀ ਤਸਵੀਰ ਮੈਂ ਇਸ ਘਰ ਵਿੱਚ ਵੇਖ ਰਹੀ ਹਾਂ ਉਸ ਟਿਊਬ ਦੀ, ਇਹ ਕਿਵੇਂ ਤੁਸੀਂ ਯੂਜ਼ ਕਰਦੇ ਹੋ?
ਇਹ ਟਿਊਬ ਜਦੋਂ ਇਹ ਲੋਕ ਮਤਲਬ ਪਾਣੀ ਇੱਥੇ ਆਇਆ, ਇਹਨਾਂ ਨੇ ਆਪਣੇ ਬਚਾਅ ਵਾਸਤੇ ਇਹ ਟਿਊਬ ਰੱਖੀ ਕਿ ਜਦੋਂ ਪਾਣੀ ਜ਼ਿਆਦਾ, ਬਹੁਤ ਜ਼ਿਆਦਾ ਹੀ ਫਲੋ, ਜਦੋਂ ਇਹਨਾਂ ਨੂੰ ਲੱਗਾ ਵੀ ਖਤਰਾ ਹੋਏਗਾ, ਉਸ ਤੋਂ ਬਾਅਦ ਕੀ ਆ ਕਿ ਤੇ ਇਸ ਦੇ ਉੱਪਰ ਇੱਕ ਅੱਧਾ ਬੱਚਾ ਬਿਠਾ ਕੇ ਤੇ ਇਸ ਨੂੰ ਰੱਸੀ ਨਾਲ ਫੜ ਕੇ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਕੱਢਾਂਗੇ। ਨਾ ਕੋਈ ਰਾਸ਼ਨ, ਕੋਈ ਹਲਕਾ ਸਾਨੂੰ ਚੀਜ਼ ਦੀ ਜ਼ਰੂਰਤ ਪੈਂਦੀ ਆ, ਉਹ ਜਿਹੜਾ ਇਸ ਦੇ ਉੱਪਰ ਰੱਖ ਕੇ ਤੇ ਜਿਹੜਾ ਅਸੀਂ ਇੱਧਰ ਲੈ ਕੇ ਆਵਾਂਗੇ, ਕਿਉਂਕਿ ਇਹਨਾਂ ਕੋਲ ਕੋਈ ਹੈ ਹੀ ਨਹੀਂ ਸੀਗਾ ਅਵੇਲੇਬਲ ਚੀਜ਼, ਨਾ ਕੋਈ ਬੇੜੀ ਨਾ ਕੋਈ ਬੋਟ, ਬਸ ਇਹਨਾਂ ਟੂਪਾਂ ਦੇ ਸਹਾਰੇ ਜਿਹੜਾ ਆਪਣੇ ਬੱਚਿਆਂ ਨੂੰ ਕੋਸ਼ਿਸ਼ ਕਰਦੇ ਸੀ ਬਾਹਰ ਕੱਢਣ ਦੀ ਔਰ ਰਾਸ਼ਨ ਲਿਆਉਣ ਦੀ ਜਿਹੜੀ ਇਹ ਕੋਸ਼ਿਸ਼ ਕਰਦੇ ਸੀਗੇ।
ਲੋੜ ਪਈ ਇਸ ਵਾਰ ਹੜ੍ਹਾਂ ਦੇ ਵਿੱਚ ਇਸ ਟਿਊਬ ਦੀ?
ਹਾਂਜੀ, ਇਸ ਦੀ ਟੂਬ ਦੀ ਲੋੜ ਪਈ ਹੈ ਜੀ। ਇਸ ਦੇ ਉੱਪਰ ਜੋ ਵੀ ਸੀਗਾ ਇੱਥੇ ਹਲਕਾ ਫੁਲਕਾ ਇਹ ਲਿਆਉਂਦੇ ਰਹੇ ਆ ਰਾਸ਼ਨ, ਜਿੰਨਾ ਕਿ ਇਹਨਾਂ ਨੂੰ ਜ਼ਰੂਰਤ ਸੀਗੀ, ਪਰ ਇਸ ਦੇ ਉੱਪਰ ਖਤਰਾ ਬਹੁਤ ਜ਼ਿਆਦਾ ਜੀ, ਕਿਉਂਕਿ ਜਦੋਂ ਇਹ ਟੂਪ, ਕਿਉਂਕਿ ਇਹਦਾ ਕੋਈ ਬਣਿਆ ਨਹੀਂ, ਬੈਰਲ ਪ੍ਰੋਪਰਲੀ ਨਹੀਂ ਬਣਿਆ ਹੋਇਆ, ਇਹ ਪਾਣੀ ਦੇ ਵਿੱਚ ਜਦੋਂ ਜ਼ਿਆਦਾ ਫਲੋ ਦੇ ਵਿੱਚ ਜਾਊਗੀ ਤਾਂ ਆਟੋਮੈਟਿਕਲ ਰੁੜ ਜਾਊਗੀ, ਤੇ ਇਸ ਕਰਕੇ ਨੁਕਸਾਨ ਵੀ ਇਹਨਾਂ ਟੂਪਾਂ ਦਾ ਕਰਕੇ, ਪਰ ਬਚਾਅ ਤੇ ਕਿਸੇ ਤਰੀਕੇ ਨਾਲ ਕਰਨਾ ਹੀ ਆ ਨਾ, ਕਿਉਂਕਿ ਖਾਲੀ ਬੰਦਾ ਬਿਨਾਂ ਟੂਬ ਤੋਂ ਜਾਏਗਾ ਤਾਂ ਉਹ ਰੁੜ ਜਾਏਗਾ ਜਾਂ ਡੁੱਬ ਜਾਏਗਾ ਪਾਣੀ ਡੂੰਘੇ ਦੇ ਵਿੱਚ। ਇਹਦੇ ਨਾਲ ਤਾਂ ਹੈ ਕਿ ਚਲੋ ਕੋਈ ਗੱਲ ਨਹੀਂ, ਕੁਛ ਨਾ ਕੁਛ ਬਚਾਅ ਜਿਹੜਾ ਉਹ ਕੀਤਾ ਜਾ ਸਕਦਾ ਸੀਗਾ।
ਗਰਮੀ ਬਹੁਤ ਹੈ, ਇੱਥੇ ਪੱਖਾ ਨਜ਼ਰ ਆ ਰਿਹਾ ਪਰ ਚੱਲ ਨਹੀਂ ਰਿਹਾ, ਯਾਨੀ ਕਿ ਇੱਥੇ ਲਾਈਟ ਦੀ ਵੀ ਹੁਣ ਪ੍ਰੋਬਲਮ ਹੈ, ਖਾਸ ਤੌਰ ਤੇ ਦਿਨ ਵੇਲੇ, ਕਿਉਂਕਿ ਕਿਸ਼ਤੀਆਂ ਚੱਲਦੀਆਂ ਨੇ, ਜੇਕਰ ਲਾਈਟ ਛੱਡੀ ਜਾਂਦੀ ਹੈ ਤਾਂ ਉੱਥੇ ਕਰੰਟ ਆ ਸਕਦਾ ਹੈ। ਕਿੰਨੀ ਦੇਰ ਇੱਥੇ ਲਾਈਟ ਹੁੰਦੀ ਹੈ?
ਇਹ ਤੇ ਜੀ ਸਵੇਰ ਤੋਂ ਲਾਈਟ ਕੱਟ ਲੈਂਦੇ, ਸ਼ਾਮਾਂ ਨੂੰ ਚਾਰ ਵਜੇ ਲਾਉਂਦੇ ਜਿੱਦਣ ਦਾ ਪਾਣੀ ਆ ਗਿਆ।
ਫਿਰ ਕਿਵੇਂ ਗੁਜ਼ਾਰਾ ਕਰਦੇ ਹੋ? ਕਈ ਕੰਮ ਅਜਿਹੇ ਹੁੰਦੇ, ਗਰਮੀ ਇੰਨੀ ਪੈ ਰਹੀ ਹੈ ਇਸ ਸਮੇਂ।
ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਜੀ। ਦੋ ਹਜ਼ਾਰ ਤੇਈ ਦੇ ਵਿੱਚ ਹੀ ਹਾਲਾਤ ਇਹ ਹੋ ਰਹੇ ਜੀ, ਪੱਚੀ ਕਿੱਲੇ ਝੋਨਾ ਜਿਹੜਾ ਉਹ ਮਰ ਚੁੱਕਾ ਹੈ। ਸਾਲ ਲੰਘਿਆ ਚੌਵੀ, ਪੱਚੀ 'ਚ ਫੇਰ ਪਾਣੀ ਆ ਗਿਆ। ਤੇਈ 'ਚ ਪਹਿਲੋਂ ਆਇਆ, ਚੌਵੀ ਛੱਡ ਕੇ ਪੱਚੀ 'ਚ ਹੁਣ ਆ ਚੁੱਕਾ।
ਕਿੰਨੀ ਉਮਰ ਹੈ ਜੀ ਤੁਹਾਡੀ?
ਪੰਤਾਲੀ ਸਾਲ ਜੀ।
ਕਿੰਨੀ ਵਾਰ ਹੜ੍ਹ ਦੇਖ ਚੁੱਕੇ ਹੋ?
ਚਾਰ ਪੰਜ ਵਾਰੀ ਦੇਖ ਚੁੱਕੇ ਹਾਂ ਜੀ। ਇਹ ਬੰਨ ਦੋ ਬੰਨੀ ਬੱਧੇ ਹੋਏ ਆ, ਪਾਣੀ ਵਿੱਚ ਹੀ ਰਹਿੰਦਾ ਬੰਨ।
ਉੱਨੀ ਸੌ ਅਠਾਸੀ ਵਾਲਾ ਵੀ ਦੇਖਿਆ?
ਜੇ ਬੰਨ ਕੋਈ ਟੁੱਟਦਾ ਫਿਰ ਬੰਨ ਦਿੰਦੇ ਆ, ਪਾਣੀ ਵਿੱਚ ਹੀ ਦਰਿਆ ਦੇ ਰਹਿੰਦਾ ਹੈ। ਮਾਲਕੀਆਂ ਜ਼ਮੀਨਾਂ, ਰਜਿਸਟਰੀਆਂ ਸਾਡੇ ਕੋਲ, ਕੋਈ ਦਰਿਆਈ ਕੋਈ ਜ਼ਮੀਨ ਨਹੀਂ ਇੱਥੇ ਹੈਗੀ।
ਉਹ ਤਾਂ ਕਹਿੰਦੇ ਕਿ ਬਈ ਇਹ ਜਿਹੜਾ ਪਾਣੀ ਹੈ ਦਰਿਆ ਦਾ, ਇਹ ਤੁਸੀਂ ਰੋਕਿਆ ਹੋਇਆ, ਤੁਸੀਂ ਰੋਕਿਆ ਹੋਇਆ ਦਰਿਆ ਦਾ ਪਾਣੀ।
ਹਾਂਜੀ, ਇਹ ਦੋਨੇ ਬੰਨੇ ਬੰਨ ਰੋਕ ਲਾਏ ਆ ਤੇ ਵਿੱਚ ਵਗਦਾ ਏ। ਰਜਿਸਟਰੀਆਂ ਵਾਲੀਆਂ ਪੱਕੀਆਂ ਪੈਲੀਆਂ, ਜਿਸ ਤਰ੍ਹਾਂ ਪਿੰਡ ਵਾਲੇ ਪਾਰ ਆ, ਕੋਈ ਕੱਚੀ ਪੈਲੀ ਨਹੀਂ ਹੈਗੀ ਇੱਥੇ।
ਕੁਝ ਪਰਿਵਾਰ ਦੀਆਂ ਔਰਤਾਂ ਸਾਡੇ ਨਾਲ ਮੌਜੂਦ ਨੇ। ਹਾਂਜੀ, ਕਿਸ ਤਰ੍ਹਾਂ ਦੀਆਂ ਦਿੱਕਤਾਂ ਤੁਹਾਡੇ ਸਾਹਮਣੇ ਆ ਰਹੀਆਂ ਨੇ?
ਤੁਹਾਡੇ ਸਾਹਮਣੇ ਹੀ ਆ ਵੀ ਬਹੁਤ ਸਾਰੀਆਂ ਸਾਨੂੰ ਦਿੱਕਤਾਂ ਆ ਰਹੀਆਂ, ਆਉਣ ਜਾਣ ਦਾ ਵੀ ਸਾਡਾ ਰਸਤਾ ਬੰਦ ਆ ਤੇ ਵੇਖ ਲਓ ਵੀ ਤੁਹਾਡੇ ਸਾਹਮਣੇ ਹੀ ਆ ਸਾਡੇ ਵੀ ਕੀ ਹਾਲਾਤ ਨੇ। ਮਾਲ ਡੰਗਰ ਦਾ ਸਭ ਤੋਂ ਔਖਾ, ਰਾਸ਼ਨ ਵੀ ਨਹੀਂ ਸਾਨੂੰ ਆਉਂਦਾ, ਅਸੀਂ ਆਹ ਵੀ ਖੁਦ ਲੈ ਕੇ ਆਉਂਦੇ ਆ।
ਕਿਵੇਂ ਗੁਜ਼ਾਰਾ ਕੀਤਾ ਜਦੋਂ ਆਏ ਹੜ੍ਹ, ਸ਼ੁਰੂਆਤੀ ਦਿਨ ਸੀ ਜਦੋਂ, ਅਹ, ਕੀ ਰਾਸ਼ਨ ਪਹੁੰਚਿਆ?
ਨਹੀਂ ਜੀ, ਰਾਸ਼ਨ ਨਹੀਂ ਪਹੁੰਚਿਆ।
ਹੁਣ ਪਹੁੰਚ ਰਿਹਾ?
ਹਾਂਜੀ, ਹੁਣ ਪਹੁੰਚਿਆ, ਪਰ ਆਪ ਜਾ ਕੇ ਲਿਆਉਂਦੇ ਨੇ।
ਕੋਈ ਨਹੀਂ ਇੱਥੇ ਤੱਕ ਆ ਰਿਹਾ ਹੈ?
ਆ ਕੋਈ ਨਹੀਂ, ਇੱਥੇ ਤੱਕ ਕੋਈ ਵੀ ਨਹੀਂ ਆਇਆ ਹੈਗਾ।
ਪਰਿਵਾਰ ਵਿੱਚ ਬੱਚੇ ਕਿੰਨੇ?
ਮੇਰੇ ਦੋ ਬੱਚੇ ਆ, ਗੁੱਡੀਆ ਤੇ ਬੇਟਾ।
ਪੜ੍ਹਾਈ ਤੇ ਵੀ ਅਸਰ ਪੈ ਰਿਹਾ ਹੋਣਾ।
ਹਾਂਜੀ, ਪੜ੍ਹਾਈ ਤੇ ਵੀ ਅਸਰ ਪੈ ਰਿਹਾ।
ਕੀ ਸੋਚਿਆ ਇਹਨਾਂ ਲਈ, ਕੀ ਬਣਾਉਣਾ ਕੀ ਚਾਹੁੰਦੇ ਹੋ?
ਵੀ ਸੋਚੀਦਾ ਮਾਂ ਪਿਓ ਤਾਂ ਸੋਚਦਾ ਹੀ ਆ ਬਣਾਉਣ ਵਾਸਤੇ ਵੀ ਕੋਈ ਨਾ ਕੋਈ ਸਾਡਾ ਬੱਚਾ ਬਣੂਗਾ, ਕਾਮਯਾਬ ਹੋਊਗਾ, ਸਾਡਾ ਚਲ ਸਹਾਰਾ ਬਣੂਗਾ। ਤੇ ਤੇ ਹੁਣ ਤਾਂ ਸਾਨੂੰ ਕੋਈ ਸਮਝ ਨਹੀਂ ਆਉਂਦੀ ਵੀ ਅਸੀਂ ਕੀ ਕਰਾਂਗੇ।
ਲੱਗਦਾ ਸੁਪਨੇ ਰੋੜ ਦਿੱਤੇ ਇਸ ਹੜ੍ਹ ਨੇ।
ਰੋਡ ਤੇ।
ਸੋਚਿਆ ਕੀ ਸੀ, ਕਰੋਗੇ ਕਿਵੇਂ?
ਸੋਚਦੇ ਆ ਵੀ ਉਹ ਕਰਾਂਗੇ ਕੀ, ਪਰ ਕੋਈ ਨਹੀਂ ਸਾਥ ਦਿੰਦਾ।
ਹੁਣ ਇਹ ਇੰਨੀ ਦੂਰ ਤੁਹਾਡਾ ਘਰ ਪੈ ਜਾਂਦਾ, ਜੇਕਰ ਅਸੀਂ ਕਿਸ਼ਤੀ ਰਾਹੀਂ ਆ ਰਹੇ ਹਾਂ ਤਾਂ ਖੁਦ ਜਦੋਂ ਜੇਕਰ ਕੋਈ ਪ੍ਰੋਬਲਮ ਹੈ, ਤੁਸੀਂ ਕਿਤੇ ਜਾਣਾ ਹੈ, ਕਿਵੇਂ ਜਾਂਦੇ ਹੋ ਫਿਰ?
ਹਾਂਜੀ।
ਤੁਸੀਂ ਕੋਈ ਕੰਟੈਕਟ ਨੰਬਰ ਪ੍ਰਸ਼ਾਸਨ ਵੱਲੋਂ ਦਿੱਤਾ ਗਿਆ ਕਿ ਕਿਸ਼ਤੀ ਭੇਜ ਰਹੇ ਹੋ?
ਕੋਈ ਕਨੈਕਟ ਨਹੀਂ ਨਹੀਂ ਜੀ, ਕੋਈ ਨੰਬਰ ਨਹੀਂ ਸਾਨੂੰ ਦਿੱਤਾ, ਕੋਈ ਵੀ ਇੱਥੇ ਆਇਆ ਨਹੀਂਗਾ। ਅਸੀਂ ਆਪ ਪਾਣੀ ਵਿੱਚ ਦੀ ਲੰਘ ਕੇ ਜਾਂਦੇ ਆ, ਵੀ ਲੰਘ ਕੇ ਆਉਣੇ ਆ, ਜਾਂ ਥੋੜਾ ਜਦੋਂ ਪਾਣੀ ਹਿੱਟ ਵੀ ਮੇਰੀ ਜਠਾਣੀ ਬਿਮਾਰ ਹੋਈ, ਉਹ ਟਰੈਕਟਰ ਤੇ ਲੈ ਕੇ ਗਏ ਦਵਾਈ ਦਵਾਉਣ, ਉਹਦਾ ਵੀ ਬਲੱਡ ਇੱਕਦਮ ਵੱਧ ਗਿਆ, ਵੀ ਉਹਨੂੰ ਟਰੈਕਟਰ ਤੇ ਜਾ ਕੇ ਦਵਾਈ ਦਵਾਉਣ ਗਏ ਆ, ਕੋਈ ਨਹੀਂ ਆਇਆ ਸਾਡੇ ਕੋਲ। ਆਪ ਹੀ ਔਖੇ ਹੋ ਕੇ ਪਾਣੀ ਵਿੱਚ ਦੀ ਲੰਘ ਕੇ ਜਾਂਦੇ, ਪਾਣੀ ਵਿੱਚ ਦੀ ਹੀ ਆਉਣੇ ਆ।
ਬਹੁਤ ਜਾਨ ਜੋਖਮ ਵਿੱਚ ਇੱਥੇ ਲੋਕਾਂ ਨੇ ਪਾ ਰੱਖੀ ਹੈ। ਬਲਰਾਜ, ਮੈਂ ਤੁਹਾਡੇ ਕੋਲ ਵਾਪਸ ਆਵਾਂਗੀ ਇੱਥੇ, ਕਿਉਂਕਿ ਦੇਖੋ ਇਹਨਾਂ ਨੇ ਗੱਲ ਕੀਤੀ ਕਿ ਟਰੈਕਟਰ ਵਿੱਚ ਲਿਜਾਇਆ ਗਿਆ ਜਦੋਂ ਜਦੋਂ ਇੱਥੇ ਬਿਮਾਰ ਪਏ, ਯਾਨੀ ਕਿ ਮੈਡੀਕਲ ਸਹੂਲਤ ਜੋ ਇੱਕ ਮੁੱਢਲੀ ਸਹੂਲਤ ਹੈ ਉਹੀ ਨਹੀਂ ਮਿਲ ਰਹੀ, ਫਿਰ ਹੋਰ ਉਮੀਦ ਕੀ ਕੀਤੀ ਜਾ ਸਕਦੀ ਹੈ?
ਮੁੱਢਲੀ ਸਹੂਲਤ ਦਾ ਇਦਾਂ ਜੀ, ਬੰਨ ਦੇ ਉੱਪਰ ਇਹਨਾਂ ਨੇ ਕੈਂਪ ਤਾਂ ਚਲੋ ਲਗਾਇਆ ਹੋਇਆ, ਪਰ ਦਿੱਕਤ ਇਹ ਹੈ ਵੀ ਜਿਹੜਾ ਹੁਣ ਇੱਥੇ ਪਰਿਵਾਰ ਆ, ਇਹ ਜੇ ਇਹਨਾਂ ਨੂੰ ਕਹਿੰਦੇ ਰਹੇ ਵੀ ਤੁਸੀਂ ਇੱਥੋਂ ਘਰ ਛੱਡ ਕੇ ਬਾਹਰ ਹੋਰ ਕਿਤੇ ਚਲੇ ਜਾਓ, ਤੁਸੀਂ ਕਿਸੇ ਦੇ ਘਰੇ ਸ਼ਿਫਟ ਹੋ ਜਾਓ, ਪਰ ਜਦੋਂ ਇੱਥੇ ਘਰ ਆਪਣਾ ਛੱਡ ਕੇ ਜਾਂਦੇ ਆ ਤੇ ਪਿੱਛੇ ਲੁੱਟ ਹੁੰਦੀ ਆ ਜੀ। ਪਿੱਛੇ ਜਿਹੜੇ ਲੋਕ ਰਾਤ ਨੂੰ ਮੰਨ ਕੇ ਚੱਲੋ ਇਧਰੋਂ ਕਈ ਬੇੜੀ ਲੈ ਕੇ ਆਉਂਦੇ ਨੇ ਜਾਂ ਕੁਝ ਲੈ ਕੇ ਆਉਂਦੇ ਨੇ, ਤਾਂ ਇੰਨਾ ਸਮਾਨ ਘਰਾਂ ਦੇ ਵਿੱਚ ਸਮਾਨ ਤੇ ਚੁੱਕ ਕੇ ਨਹੀਂ ਨਾ ਖੜ ਸਕਦੇ। ਹੁਣ ਇਹ ਟਰੈਕਟਰ ਆ, ਕਈ ਸੰਦ ਪਏ ਨੇ, ਲੱਖਾਂ ਲੱਖਾਂ ਦੇ ਸੰਦ ਨੇ, ਸਾਰੇ ਜ਼ਿਮੀਂਦਾਰਾਂ ਦੇ, ਸਾਰੇ ਜ਼ਿਮੀਂਦਾਰ ਹੀ ਆ। ਘਰ ਦੇ ਵਿੱਚ ਹੋਰ ਵੀ ਚੀਜ਼ਾਂ ਬਹੁਤ ਸਾਰੀਆਂ ਹੁੰਦੀਆਂ ਨੇ, ਔਰ ਉਹ ਸੰਦ ਕਿੱਦਾਂ ਲੈ ਕੇ ਜਾਣ? ਐਟ ਏ ਟਾਈਮ ਤਾਂ ਨਹੀਂ ਲੈ ਕੇ ਜਾ ਸਕਦੇ ਨਾ।
ਹਾਂ, ਲੁੱਟ ਦਾ ਵੀ ਡਰ ਹੈ ਇੱਥੇ।
ਲੁੱਟ ਦਾ ਵੀ ਡਰ।
ਇਹ ਇਹਨਾਂ ਹੜ੍ਹਾਂ ਵਿੱਚ ਪਹਿਲਾਂ ਮਾਰ ਪਈ ਹੈ ਤਾਂ
ਅਗਰ ਇਹ ਇਸ ਪਰਿਵਾਰ ਨੇ ਇਸ ਪਰਿਵਾਰ ਨੇ ਅਗਰ ਘਰ ਨਹੀਂ ਛੱਡਿਆ ਤਾਂ ਇਸ ਕਰਕੇ ਨਹੀਂ ਛੱਡਿਆ ਕਿ ਇਹ ਜਿਹੜਾ ਪਿੱਛੋਂ ਲੁੱਟ ਨਾ ਹੋ ਜੇ, ਨਹੀਂ ਤਾਂ ਕਿਹਦਾ ਜੀ ਕਰਦਾ ਇੰਨੇ ਪਾਣੀ ਦੇ ਵਿੱਚ ਰਹਿਣ ਨੂੰ? ਕਾਰਨ ਇੱਕੋ ਇੱਕ ਇਹਨਾਂ ਪਰਿਵਾਰਾਂ ਦਾ ਕਾਰਨ ਇਹੀ ਆ ਕਿ ਪਿੱਛੋਂ ਅਗਰ ਅਸੀਂ ਘਰ ਛੱਡ ਕੇ ਜਾਵਾਂਗੇ ਤੇ ਬੂਹੇ ਤੋੜ ਕੇ ਇੱਥੇ ਲੋਕਾਂ ਨੇ ਤਾਂ ਲੁੱਟ ਕਰ ਲੈਣੀ ਆ। ਇਸ ਤਰ੍ਹਾਂ ਦੇ ਨੁਕਸਾਨ ਜਿਹੜੇ ਨੇ ਉਹ ਬਹੁਤ ਜ਼ਿਆਦਾ ਹੁੰਦੇ ਨੇ, ਪਰ ਇਹ ਹਾਲਾਤ ਦਿਖਾਏ ਨਹੀਂ ਜਾਂਦੇ।
ਕੁਝ ਹੋਰ ਨੌਜਵਾਨਾਂ ਨਾਲ ਵੀ ਗੱਲ ਕਰਾਂਗੇ। ਬਾਈ ਜੀ, ਇੱਥੇ ਬੈਠੋ ਜਰਾ। ਇਹ ਲੁੱਟ ਦਾ ਜੋ ਇਹਨਾਂ ਨੇ ਇੱਕ ਟੌਪਿਕ ਚੱਕਿਆ, ਇੱਕ ਤਾਂ ਕਿਉਂਕਿ ਔਖਾ ਸਮਾਂ ਚੱਲ ਰਿਹਾ ਹੈ, ਉਤੋਂ ਕੁਝ ਲੋਕ ਲੁੱਟ ਦੀਆਂ ਵਾਰਦਾਤਾਂ ਨੂੰ ਵੀ ਅੰਜਾਮ ਦੇ ਰਹੇ ਨੇ।
ਹਾਂਜੀ ਹਾਂਜੀ, ਜਦੋਂ ਆਪਾਂ ਘਰ ਇਕੱਲਾ ਛੱਡ ਦਿੰਦੇ ਆ ਨਾ, ਫਿਰ ਇਹ ਹੁੰਦਾ ਵਾ ਵੀ ਕੋਈ ਚੋਰ ਚੂਰ, ਜਿਵੇਂ ਉਹਨਾਂ ਨੂੰ ਪਤਾ ਹੁੰਦਾ ਵੀ ਘਰ ਇਕੱਲਾ ਛੱਡ ਕੇ ਗਏ ਆ, ਫਿਰ ਉਹ ਸਮਾਨ ਸਮੂਨ ਚੁੱਕ ਕੇ ਲੈ ਜਾਂਦੇ ਜਿਹੜਾ ਚੁੱਕਿਆ ਜਾਂਦਾ ਵਾ, ਫਿਰ ਆਹ ਨੁਕਸਾਨ ਹੋ ਜਾਂਦੇ ਆ। ਹਾਂਜੀ, ਇਹ ਹੈਗਾ ਵਾ, ਇਹ ਹੋਈਆਂ ਵਾਰਦਾਤਾਂ ਕਈਆਂ ਜਗ੍ਹਾ ਤੇ, ਤਾਂ ਹੀ ਨਹੀਂ ਘਰ ਇਕੱਲਾ ਛੱਡੀਦਾ। ਇਹ ਸਾਡੇ ਸਾਰੇ ਦਾਲੇ ਦਾਲੇ ਆ, ਪੈਲੀ ਸਾਡੀ ਆ ਸਾਹਮਣੇ, ਇਹ ਪੱਚੀ ਕਿੱਲੇ ਥਾਂ ਵਾ ਆਪਣਾ, ਤੇ ਸਾਰਾ ਪਾਣੀ ਦੇ ਵਿੱਚ ਹੀ ਆ, ਤੇ ਵੇਖ ਵੇਖ ਕੇ ਹੁਣ ਜੀ ਨੂੰ ਹੁੰਦਾ ਕੀ ਕਰ ਸਕਦੇ ਆ। ਹਾਂਜੀ।
ਘਰ ਤਾਂ ਛੱਡਣਾ ਇੰਨਾ ਔਖਾ ਹੈ, ਬਹੁਤ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਮੋਹ ਹੁੰਦਾ ਹੈ, ਖਾਸ ਤੌਰ ਤੇ ਜਦੋਂ ਪਿਓ ਦਾਦੇ ਦੀ ਉਹ ਪ੍ਰਾਪਰਟੀ ਹੈ, ਉਹਨਾਂ ਨਾਲ ਖੇਡੇ ਹੁੰਦੇ ਹੈ, ਉਹ ਕਿੰਨਾ ਔਖਾ ਸਮਾਂ ਉਸ ਸਮੇਂ ਤੇ ਲੱਗਿਆ ਜਦੋਂ ਪਾਣੀ ਅੰਦਰ ਆ ਰਿਹਾ ਸੀ?
ਬਹੁਤ ਔਖਾ। ਦੇਖੋ ਵੀ ਭਾਵਨਾਵਾਂ, ਤੁਹਾਨੂੰ ਪਤਾ ਵੀ ਬੰਦੇ ਦੇ ਵੀ ਅੱਖਾਂ 'ਚ ਪਾਣੀ ਵੀ ਆ ਜਾਂਦਾ ਵਾ। ਚਲੋ ਰੋਕ ਕੇ ਰੱਖਣੀਆਂ ਪੈਂਦੀਆਂ ਭਾਵਨਾਵਾਂ, ਕੀ ਕਰ ਸਕਦੇ ਆ। ਦੇਖ ਦੇਖ ਕੇ ਬੜਾ ਦੁੱਖ ਹੁੰਦਾ ਵੀ ਬੰਦੇ ਦੇ ਹੁੰਦੇ ਆ ਗਾਂਹ ਵੀ ਕੋਈ ਬਿਜ਼ਨਸ ਕਰਨਾ ਆਪਦਾ ਜਾਂ ਕੋਈ ਬਾਹਰ ਦਾ ਕਰਨਾ ਇਹਨਾਂ ਚੀਜ਼ਾਂ ਤੇ, ਕਿਉਂਕਿ ਤੇਈ 'ਚ ਵੀ ਸਾਡੇ ਆਇਆ ਸੀ ਪਾਣੀ, ਉਦੋਂ ਫਸਲ ਖਰਾਬ ਹੋ ਗਈ। ਪਿਛਲੀ ਵਾਰੀ ਚਲੋ ਜਿਹੜੇ ਮਤਲਬ ਥੋੜ੍ਹੇ ਪਾਸੇ ਪੈਸੇ ਜਿਹੜੇ ਲੱਗੇ ਸੀਗੇ ਉਹ ਲਾਏ ਲੋਏ, ਐਰਕੀ ਚਲੋ ਬਚਾਅ ਹੋਣਾ ਸੀ, ਬਚਣੇ ਸੀ। ਸਾਡਾ ਇਰਾਦਾ ਸੀ ਵੀ ਚਲੋ ਕੁਛ ਕਰਾਂਗੇ, ਐਰਕੀ ਫੇਰ ਕੀ ਨਾਲ ਲੈਂਦੇ ਆ, ਪਾਣੀ ਆ ਗਿਆ। ਸੋ ਹਰ ਇੱਕ ਵਾਰੀ ਸਾਡਾ ਨੁਕਸਾਨ ਇੰਨਾ ਹੋ ਜਾਂਦਾ ਵਾ ਤੇ ਸਾਨੂੰ ਆਪਦਾ ਹੁਣ ਭਵਿੱਖ ਨਹੀਂ ਦਿਖਣ ਦਿਆ ਵੀ ਅਸੀਂ ਕੀ ਕਰਾਂਗੇ ਅੱਗੇ।
ਪਲੈਨਿੰਗ ਹੈ ਕਿ ਕਿਵੇਂ ਕਰੋਗੇ ਹੁਣ?
ਹਾਂਜੀ, ਦੇਖੋ ਨਾ, ਪਲੈਨਿੰਗ ਤੇ ਇਹੋ ਹੀ ਵੀ ਚਲੋ ਵੀ ਝੋਨਾ ਹੋਊਗਾ, ਚਾਰ ਪੈਸੇ ਹੋਣਗੇ, ਕੋਈ ਆਪਦਾ ਬਿਜ਼ਨਸ ਕਰਾਂਗੇ ਜਾਂ ਕੋਈ ਬਾਹਰ ਕੋਈ ਦੇਖ ਲਾਂਗੇ, ਕੋਈ ਫਾਈਲ ਫੂਲ ਲਾਉਣ ਦਾ ਐਵੇਂ ਸੋਚਿਆ ਸੀਗਾ। ਹੁਣ ਸਾਰਾ ਬਰਬਾਦ ਹੀ ਹੋ ਗਿਆ, ਕੀ ਕਰ ਸਕਦੇ ਹਾਂ।
ਫਿਰ ਕਰੋਗੇ ਕਿਵੇਂ? ਸੋਚਿਆ ਕੀ ਹੈ? ਜਦੋਂ ਪਹਿਲਾਂ ਕੁਝ ਹੋਰ ਪਲਾਨ ਹੋਣੇ ਤੁਹਾਡੇ, ਜਦੋਂ ਤੱਕ ਹੜ੍ਹ ਨਹੀਂ ਆਏ ਸੀ, ਤਾਂ ਉਹਨਾਂ ਤੇ ਤਾਂ ਪਾਣੀ ਰੁੜਦਾ ਹੋਇਆ ਤੁਹਾਨੂੰ ਹੁਣ ਨਜ਼ਰ ਆ ਰਿਹਾ ਹੋਣਾ, ਜਦੋਂ ਤੱਕ ਕੋਈ ਵੱਡੀ ਚੀਜ਼ ਨਹੀਂ ਹੁੰਦੀ, ਤਾਂ ਫਿਰ ਹੁਣ ਕਿਵੇਂ ਕਰੋਗੇ?
ਹਾਂਜੀ
ਹੁਣ ਕਰੋਗੇ ਕੀ ਅੱਗੇ ਕਰੀਅਰ ਦੇ ਵਿੱਚ? ਹੋਰ ਬੱਚੇ ਵੀ ਹੈ ਜੋ ਤੁਹਾਡੇ ਫੈਮਿਲੀ ਵਿੱਚ,
ਹਾਂਜੀ ਹਾਂਜੀ ਸਾਡੇ ਇਹ ਤਿੰਨ ਬੱਚੇ ਆ ਛੋਟੇ, ਉਹ ਵੀਹ ਦਿਨ ਹੋ ਗਏ ਸਕੂਲੇ ਨਹੀਂ ਗਏ। ਹਾਂਜੀ।
ਸਕੂਲ ਵੀ ਬੰਦ ਹੋ ਰਿਹਾ ਵਾਰ-ਵਾਰ, ਪੜ੍ਹਾਈ ਤੇ ਵੀ ਅਸਰ ਪੈ ਰਿਹਾ ਸੀ।
ਹਾਂਜੀ, ਉਹ ਵੀ ਪੁੱਛਦੇ ਆ ਬਾਰ-ਬਾਰ, ਉਹਨਾਂ ਨੂੰ ਕੀ ਦੱਸੀਏ। ਪਾਣੀ ਦੇਖਦੇ ਆ, ਕਦੀ ਕਹਿੰਦੇ ਵੀ ਸਾਨੂੰ ਬਾਹਰ ਛੱਡ ਆਓ, ਤੇ ਬਾਹਰ ਵੀ ਕਿੱਥੇ ਰਹਿਣਗੇ, ਇੱਥੇ ਘਰੇ ਤਾਂ ਚਲੋ ਆਪਦੇ ਬੈਠੇ ਆ। ਇਸ ਕਰਕੇ ਫਿਰ ਇਹਨਾਂ ਚੀਜ਼ਾਂ ਦਾ ਵੀ ਥੋੜ੍ਹਾ ਜਿਹਾ ਆਉਂਦਾ, ਸਕੂਲਾਂ ਦਾ ਵੀ ਬਹੁਤ ਜ਼ਿਆਦਾ ਆਉਂਦੀ ਆ ਦਿੱਕਤ। ਸਕੂਲ ਸਕਾਲ ਵੀ ਨਹੀਂ ਓਪਨ ਹੋ ਪਾ ਰਹੇ, ਸਰਕਾਰੀ ਤਾਂ ਚਲੋ ਬੰਦ ਹੀ ਆ ਸਾਰੇ।
ਜੇ ਖੁੱਲ੍ਹ ਵੀ ਜਾਣਗੇ, ਜਾਣਗੇ ਕਿਵੇਂ?
ਹਾਂਜੀ, ਜਾਇਆ ਹੀ ਨਹੀਂ ਜਾਂਦਾ। ਹਾਂਜੀ, ਬੇੜੀਆਂ ਤੇ ਫਿਰ ਅਸੀਂ ਤਾਂ ਨਹੀਂ ਚੜਾਈਦਾ, ਛੋਟੇ ਆ, ਕੋਈ ਨੁਕਸਾਨ ਨਾ ਹੋ ਜੇ ਰਾਹ ਜਾਂਦੇ, ਕਿਉਂਕਿ ਪਾਣੀ ਇੱਥੇ ਤਾਰੂ ਆ ਆਪਣੇ, ਘੱਟੋ ਘੱਟ ਦਸ ਦਸ ਪੰਦਰਾਂ ਪੰਦਰਾਂ ਫੁੱਟ ਪਾਣੀ ਆ। ਹਾਂਜੀ, ਇਸ ਕਰਕੇ।
ਬੱਚਿਆਂ ਦਾ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਹੈ, ਨੌਜਵਾਨਾਂ ਨੂੰ ਭਵਿੱਖ ਦੀ ਚਿੰਤਾ ਹੈ ਤੇ ਜੋ ਪਰਿਵਾਰ ਦੇ ਪਰਿਵਾਰ ਇੱਥੇ ਮੌਜੂਦ ਨੇ ਉਹਨਾਂ ਨੂੰ ਚਿੰਤਾ ਹੈ ਕਿ ਕਿਵੇਂ ਹੁਣ ਉਹਨਾਂ ਦੇ ਬੱਚੇ ਅੱਗੇ ਪੜ੍ਹਨਗੇ, ਕੀ ਉਹਨਾਂ ਦੇ ਘਰ ਦਾ ਹੋਵੇਗਾ, ਕਿਉਂਕਿ ਪੂਰੀ ਜ਼ਿੰਦਗੀ ਦੀ ਕਮਾਈ ਲਗਾਈ ਹੁੰਦੀ ਹੈ ਘਰ ਤੇ, ਛੋਟੀ ਛੋਟੀ ਚੀਜ਼ ਜੋ ਇੱਥੇ ਜੋੜੀ ਗਈ ਹੈ, ਇਹ ਇੱਕ ਇੱਟ ਵੀ ਜੋ ਲਾਈ ਹੁੰਦੀ ਹੈ ਉਸ ਤੇ ਵੀ ਬਹੁਤ ਧਿਆਨ ਨਾਲ ਕੋਈ ਵੀ ਸ਼ਖਸ ਪੈਸੇ ਲਗਾਉਂਦਾ ਹੈ, ਤੇ ਇੱਥੇ ਤਾਂ ਤਰੇੜਾਂ ਜਿਸ ਤਰੀਕੇ ਨਾਲ ਪੈ ਗਈਆਂ, ਰੇਤਾ ਰੇਤਾ ਹੋ ਰੱਖਿਆ ਹੈ ਤੇ ਇੱਥੇ ਬਿਜਲੀ ਤੱਕ ਨਹੀਂ ਆ ਰਹੀ ਹੈ, ਹੋਰ ਕਈ ਦਿੱਕਤਾਂ ਲੋਕਾਂ ਦੇ ਸਾਹਮਣੇ ਆ ਰਹੀਆਂ ਨੇ, ਭਵਿੱਖ ਦੀ ਚਿੰਤਾ ਪੈ ਗਈ ਹੈ। ਤਾਂ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਇਹਨਾਂ ਪਿੰਡਾਂ ਵਿੱਚ ਕਿਸ ਤਰ੍ਹਾਂ ਦੇ ਹਾਲ ਨੇ, ਇਹਨਾਂ ਲੋਕਾਂ ਦੇ ਸਾਹਮਣੇ ਆਉਣ ਵਾਲੇ ਸਮੇਂ ਵਿੱਚ ਵੀ ਕਿੰਨੀਆਂ ਚੁਣੌਤੀਆਂ